ਕਿ ਜਦੋਂ 2022 ਦੇ ਵਿੱਚ ਸਾਨੂੰ ਇਹ ਸੇਵਾ ਦਿੱਤੀ ਤੇ ਅਸੀਂ ਸਰਕਾਰ ਬਣਦੇ ਹੀ ਇਹ ਸਾਰੀਆਂ ਸੁਵਿਧਾ ਜਿਹੜੀਆਂ ਚਾਲੂ ਕਰਵਾਈਆਂ। ਅੱਜ ਦੇ ਟਾਈਮ ਤੇ ਲਗਭਗ ਹਰ ਸਕੂਲ ਦੀ ਜਿਹੜੀ ਹੈ ਚਾਰ ਦੀਵਾਰੀ ਬਣ ਚੁੱਕੀ ਹੈ। 17,000 ਸਕੂਲਾਂ ਦੇ ਵਿੱਚ ਵਾਈਫਾਈ ਲੱਗ ਚੁੱਕਾ। 12,700 ਕੱਚੇ ਅਧਿਆਪਕਾਂ ਨੂੰ ਪੱਕੇ ਕਰਕੇ ਤਨਖਾਹ ਦੀਆਂ 3 ਤੋਂ 4 ਗੁਣਾ ਵਾਧਾ ਕੀਤਾ ਗਿਆ। 20,000 ਤੋਂ ਵੀ ਵੱਧ ਅਧਿਆਪਕ ਭਰਤੀ ਕੀਤੇ ਗਏ। ਹਜ਼ਾਰਾਂ ਨਵੇਂ ਕਲਾਸਰੂਮ ਬਣੇ। ਹਰ secondary school, senior secondary school ਦੇ ਵਿੱਚ ਗਾਰਡ ਅਤੇ ਕੈਂਪਸ ਮੈਨੇਜਰ, ਲਗਭਗ 9000 ਚੌਕੀਦਾਰ ਤੇ ਸਫਾਈ ਸੇਵਕ ਜਿਹੜੇ ਪੰਜਾਬ 'ਚ ਭਰਤੀ ਕੀਤੇ ਗਏ। ਬੋਰਡ ਪ੍ਰੀਖਿਆ ਦੇ ਬਿਹਤਰੀਨ ਨਤੀਜੇ ਆ ਰਹੇ ਆ। ਸਕੂਲਾਂ ਦੇ ਵਿੱਚ 199 JEE main ਦੀ ਪ੍ਰੀਖਿਆ ਪਾਸ ਕੀਤੀ ਬੱਚਿਆਂ ਨੇ। ਸੋ ਸਕੂਲ ਆਫ ਐਮੀਨੈਂਸ ਆਪਾਂ ਦੇਖਿਆ ਹੀ ਹੈ, ਪੰਜਾਬ ਦੇ ਵਿੱਚ 118 ਐਮੀਨੈਂਸ ਸਕੂਲ ਆਫ ਐਮੀਨੈਂਸ ਬਣੇ, ਜਿਹਦੇ ਵਿੱਚ ਹਲਕਾ ਸਾਹਨੇਵਾਲ ਦੇ ਵਿੱਚ ਦੋ ਆ, ਇੱਕ ਕੜਿਆਣਾ, ਇੱਕ ਮੁੰਡੀਆਂ। ਸੋ 150 ਤੋਂ ਜ਼ਿਆਦਾ ਬੱਚਿਆਂ ਦੀ ਜਿਹੜੀ ਹੈ ਬੱਸ ਸੇਵਾ, ਸਕੂਲਾਂ ਵਿੱਚ ਬੱਸ ਸੇਵਾ ਸ਼ੁਰੂ ਹੋ ਚੁੱਕੀ ਹੈ, ਜਿਹਦੇ 'ਚ 10,000 ਬੱਚੇ ਉਸ ਬੱਸ ਦਾ ਫਾਇਦਾ ਲੈ ਰਹੇ ਆ ਤੇ ਸਭ ਤੋਂ ਵੱਧ ਲੜਕੀਆਂ।